ਤੁਹਾਡੇ ਗਲ ਪਏ ਨੇ ਵੀਰੇ?
ਹਾਂਜੀ ਵੀਰ ਜੀ।
ਕੀ ਕਹਿੰਦੇ ਸੀ?
ਅਸੀਂ ਉਲਟਾ ਅਸੀਂ ਜਾ ਕੇ 4 ਦਿਨ ਹੋ ਗਏ ਅਸੀਂ ਇਹਨਾਂ ਦੀ ਸੇਵਾ ਕਰਨੇ ਪਏ, ਲੰਗਰ ਲਾਇਆ ਹੈ। ਤੇ ਉਲਟਾ ਜੇ ਅਸੀਂ ਆਖਿਆ ਵੀ ਸਾਨੂੰ ਤੁਸੀਂ ਇੱਥੇ ਬੰਦੇ ਆਉਂਦੇ ਨੇ, ਤੁਸੀਂ ਕੁਰਸੀਆਂ ਛੱਡ ਦਿਓ, ਸਾਨੂੰ ਆਂਹਦੇ ਤੁਸੀਂ ਸਾਡੇ ਪਿੰਡ 'ਚ ਉੱਠੋ, ਸਾਡੇ ਤੋਂ ਕੁਰਸੀਆਂ ਛਡਾਉਣ ਡਏ ਜੇ। ਹਾਂ, ਤੇ ਅਸੀਂ 4 ਦਿਨ ਹੋ ਗਏ ਇਹਨਾਂ ਦੀ ਸੇਵਾ ਕਰਨ ਡਏ।
ਹੱਥੋਂ ਪਾਈ ਕੋਈ ਧੱਕਾ ਮੁੱਕੀ ਹੋਈ ਆ?
ਨਹੀਂ ਸਾਹਿਬ, ਮੇਰੇ ਨਾਲ ਧੱਕਾ ਮੁੱਕੀ ਕੋਈ ਨਹੀਂ ਹੈਗਾ, ਭਤੀਜਾ ਮੇਰਾ ਹੈਗਾ, ਉਹਦੇ ਨਾਲ ਹੋਈ ਏ।
ਕਿਹੜਾ ਮੁੰਡਾ ਉਹ?
ਰਮਨ ਹੈਗਾ।
ਸਵੇਰੇ ਅਸੀਂ ਕੁਰਸੀ ਛੱਡਣ ਲਈ ਕਿਹਾ ਸੀ ਕਿ ਸਾਡੇ ਬੰਦੇ ਆਉਂਦੇ ਨੇ ਕਿ ਚੱਲ ਸਾਨੂੰ ਬਹਿਣ ਲਈ ਸੇਵਾਦਾਰਾਂ ਨੂੰ ਕੁਰਸੀ ਦੇ ਦਿਆ ਕਰੋ, ਕਿ ਚਲੋ ਪਿੰਡ 'ਚ ਤੁਸੀਂ ਸਾਡਾ ਸਹਿਯੋਗ ਕਰੋ। ਉਲਟਾ ਅਸੀਂ ਕੁਰਸੀ ਮੰਗੀ, ਇੱਥੋਂ ਤੁਸੀਂ ਕਹਿੰਦੇ ਸਾਡਾ ਗੁਰਦੁਆਰਾ ਖਾਲੀ ਕਰੋ। ਵੀਰੇ, ਅਸੀਂ ਗੁਰਦੁਆਰਾ ਇਹਨਾਂ ਦਾ, ਅਸੀਂ ਗੁਰਦੁਆਰੇ ਤੋਂ ਕੀ ਲੈਣਾ? ਗੁਰੂ ਘਰ ਸਾਰਿਆਂ ਦਾ ਸਾਂਝਾ ਹੁੰਦਾ ਹੈ। ਅਸੀਂ ਤਾਂ ਇਹਨਾਂ ਲਈ ਇਸ ਗੁਰਦੁਆਰੇ ਆ ਕੇ ਬੈਠੇ, ਨਹੀਂ ਤਾਂ ਵੀਰੇ ਸਾਨੂੰ ਕੀ ਲੋੜ ਪਈ 25 ਕਿਲੋਮੀਟਰ ਤੋਂ ਚੱਲ ਕੇ ਆ ਕੇ ਤੇ ਇਹਨਾਂ ਦੇ ਗੁਰਦੁਆਰੇ 'ਚ ਬਹਿਣ ਦੀ?
ਇੱਥੇ ਕਿਹੜੇ ਪਿੰਡ ਚ ਆ ਇਹ ਐਗਜ਼ੈਕਟ?
ਹਜ਼ਾਰਾ ਸਿੰਘ, ਹਜ਼ਾਰਾ ਸਿੰਘ ਪਿੰਡ ਆ।
ਸਿੰਘ ਵਾਲੇ।
ਹਾਂਜੀ, ਹਜ਼ਾਰਾ ਸਿੰਘ ਵਾਲੇ ਪਿੰਡ 'ਚ ਆਇਆ।
ਤਾਂ ਇਹ ਦੇਖੋ ਕਿ ਇੱਥੇ ਇਸ ਤਰ੍ਹਾਂ ਦੀ ਜਿਹੜੀ ਹੈ ਟੈਨਸ਼ਨ ਚੱਲ ਰਹੀ ਹੈ, ਦੇਖੋ।